ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲੈ ਵੀ ਸੱਜਣ ਪਿਆਰਿਓ, ਤੁਸੀਂ ਦੇਖਦੇ ਹੋਵੋਗੇ ਵੀ ਆਪਣਾ ਮਿੱਤਰ ਤੇ ਟਰਾਲਾ ਭਰ ਕੇ ਨਾ ਅੱਧਾ ਪੌਣਾ ਲਾ ਲਓ ਕਰਕੇ ਤੇ ਵਾਹਣ 'ਚ ਗੇੜੇ ਦਿੰਦਾ ਫਿਰਦਾ। ਆਹ ਦੇਖ ਲਓ, ਉਹ ਜਗ੍ਹਾ ਤੋਂ ਲੱਗਿਆ ਇਹ ਤੇ ਦਿੰਦਾ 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 ਗੇੜੇ ਬਿਲਕੁਲ ਚੁੰਡ ਤੇ ਪਹੁੰਚ ਚੁੱਕਿਆ। ਉਦੋਂ ਬਾਅਦ ਲਾਊਗਾ ਸਿਰੇ ਪੜੇ। ਆਹ ਦੇਖੋ ਤੁਸੀਂ। ਤੇ ਇਹਦੇ ਮਿੱਤਰ ਪਿਆਰਿਓ ਫਾਇਦੇ ਤੁਹਾਨੂੰ ਮੈਂ ਗਿਣਾਉਣਾ। ਇਹ 3-4 ਸਾਲ ਪਹਿਲਾਂ ਆਪਾਂ ਵੀ ਐਕਸਪੈਰੀਮੈਂਟ ਕਰਿਆ ਸੀ, ਉਦੋਂ ਬਾਅਦ 2 ਸਾਲ ਲਗਾਤਾਰ ਕਰਿਆ, 1 ਸਾਲ ਐਤਕੀ ਇਹਦਾ ਨਾਗਾ ਪਾਉਣਾ। ਇਹਦਾ ਫਾਇਦਾ ਕੀ ਹੈਗਾ, ਇਹਦੀਆਂ ਤੁਹਾਨੂੰ ਮੈਂ ਗਲਤੀਆਂ ਵੀ ਦੱਸੂ ਵੀ ਇਹ 'ਚ ਕੀ ਹੋਈ ਜਾਂਦੀਆਂ, ਤੇ ਇਹ ਗੱਲ ਦਾ ਫਾਇਦਾ ਵੀ ਦੱਸੂ ਮੈਂ ਤੁਹਾਨੂੰ ਵੀ ਕੀ ਹੈਗਾ ਜਿਹੜਾ ਟਰਾਲੇ ਨਾਲ ਵਾਹਣ ਲਤੜਨਾ। ਇਹ ਤੁਸੀਂ ਤਜਰਬਾ ਭਾਵੇਂ ਥੋੜ੍ਹੇ ਥਾਂ 'ਚ ਕਰਕੇ ਦੇਖ ਲਿਓ, ਫੁੱਲ ਕਾਮਯਾਬ ਰਹੂਗਾ। ਪਹਿਲੀ ਗੱਲ ਤਾਂ ਇਹ ਹੈ, ਪਹਿਲਾਂ ਮੈਂ ਤੁਹਾਨੂੰ ਫਾਇਦੇ ਦੱਸਦਾ ਇਹਦੇ। ਜਿਹੜਾ ਮਿੱਟੀ ਵਾਲਾ ਵਾਹਣ ਹੈ, ਜਿੱਥੇ ਆਪਾਂ ਝੋਨਾ ਲਾਉਣਾ, ਪਾਣੀ ਘੱਟ ਖੜਦਾ ਹੈ, ਝੋਨਾ ਪੀਲਾ ਪੈਂਦਾ, ਜਾਂ ਫਿਰ ਕਿ ਇਹੋ ਜਿਹੀਆਂ ਜਗ੍ਹਾਵਾਂ ਵੀ ਕੋਈ ਹੁੰਦੀਆਂ ਵੀ ਆਪਣੇ ਕੋਲੇ ਮੋਟਰ ਘੱਟ ਇੱਕ ਹੁੰਦੀ ਹੈ ਜਾਂ ਛੋਟੀ ਪਾਵਰ ਦੀ ਹੁੰਦੀ ਹੈ ਤੇ ਵਾਹਣ ਜ਼ਿਆਦਾ ਹੁੰਦਾ, ਜਿਹਦੇ ਕਰਕੇ ਪਾਣੀ ਪੂਰਾ ਨਹੀਂ ਆਉਂਦਾ, ਤਾਂ ਉਹਨਾਂ ਸਥਿਤੀਆਂ ਦੇ ਵਿੱਚ ਆਪਾਂ ਇਹ ਵਾਲਾ ਫਾਰਮੂਲਾ ਵਰਤ ਸਕਦੇ ਹਾਂ ਜਿਹੜਾ ਬਹੁਤ ਕਾਮਯਾਬ ਰਹਿੰਦਾ। ਤੇ ਕੁਛ ਮਾਹਿਰਾਂ ਦਾ ਕਹਿਣਾ ਇਹ ਹੈਗਾ ਵੀ ਜਿਹੜਾ ਕੱਕਾ ਰੇਤਾ ਹੁੰਦਾ, ਜਿਵੇਂ ਆਹ ਵਾਲਾ ਰੇਤਾ ਹੈਗਾ, ਠੀਕ ਹੈ, ਵੀ ਜਦੋਂ ਆਪਾਂ ਝੋਨਾ ਲਾ ਦਿੰਦੇ ਆ ਉਹ ਜੜ ਮਾਰਨੀ ਸਟਾਰਟ ਕਰਦਾ, ਤਾਂ ਜਿਹੜੇ ਇਹਦੇ ਕਣ ਹੈ ਉਹ ਜ਼ਿਆਦਾ ਮੋਟੇ ਹੁੰਦੇ ਹੈਗੇ। ਤੇ ਮੈਂ ਜੇ ਮੋਟੇ ਜਿਹੇ ਸ਼ਬਦਾਂ 'ਚ ਹੀ ਗੱਲ ਕਰਾਂ ਵੀ ਇਹਦੇ ਕਣ ਮੋਟੇ ਹੁੰਦੇ ਆ, ਜਦੋਂ ਝੋਨਾ ਦੀ ਗਰੋਥ ਹੋਣ ਲੱਗਦੀ ਹੈ ਜੜ ਦੀ, ਤਾਂ ਜਿਹੜੇ ਕਣ ਹੈ ਉਹ ਇੱਕ ਹਿਸਾਬ ਦੇ ਜ਼ਖਮੀ ਕਰ ਦਿੰਦੇ ਆ ਝੋਨੇ ਦੀ ਜੜ 'ਚ, ਜਿਹਦੇ ਕਰਕੇ ਝੋਨਾ ਚੰਗੀ ਤਰ੍ਹਾਂ ਚੱਲਦਾ ਨਹੀਂ, ਪੀਲਾ ਪੈਣ ਲੱਗ ਜਾਂਦਾ, ਝਾੜ ਘੱਟ ਦਿੰਦਾ, ਪਾਣੀ ਘੱਟ ਖੜਦਾ। ਤੇ ਜਦੋਂ ਆਪਾਂ ਇਹ ਵਾਲਾ ਫਾਰਮੂਲਾ ਵਰਤ ਲੈਂਦੇ ਆ ਤਾਂ ਉਹ ਜਿਹੜੇ ਮੋਟੇ ਕਣ ਆ ਉਹ ਕਾਫੀ ਹੱਦ ਤੱਕ ਭੁਰ ਜਾਂਦੇ ਆ, ਜਿਹਦੇ ਕਰਕੇ ਝੋਨਾ ਬਹੁਤ ਵਧੀਆ ਚੱਲਦਾ ਹੈਗਾ। ਤੇ ਹੁਣ ਮੈਂ ਇਹ 'ਚ ਦੱਸਦਾ ਵੀ ਇਹ ਸਾਡਾ ਸੱਜਣ ਇਹ 'ਚ ਗਲਤੀ ਕੀ ਕਰੀ ਜਾਂਦਾ। ਪਹਿਲੀ ਗੱਲ ਤਾਂ ਇਹ ਹੈ ਵੀ ਗਲਤੀ ਇਹ ਹੈਗੀ ਵੀ ਹੁਣ ਜਿਹੜਾ ਵਾਹਣ ਹੈ, ਪਾਣੀ ਇਹਨੇ ਲਾਇਆ ਸੀ, ਕੰਪਿਊਟਰ ਕਰਾਹ ਲਾ ਕੇ ਪਾਣੀ ਲਾਇਆ ਸੀ, ਉਸ ਤੋਂ ਬਾਅਦ ਲਤੜੀ ਜਾਂਦਾ ਵੀ ਇਹ ਵਾਹਣ ਹੁਣ ਸੁੱਕ ਚੁੱਕਾ। ਆਹ ਦੇਖੋ ਤੁਸੀਂ, ਇਹਦੇ 'ਚ ਆਪਾਂ ਗਿੱਲੇ ਗਿੱਲੇ 'ਚ ਜਿਵੇਂ ਬੱਤ ਨਾਲੋਂ ਥੋੜ੍ਹਾ ਜਿਹਾ ਵਾਹਣ ਗਿੱਲਾ ਹੋਣਾ ਚਾਹੀਦਾ ਜਦੋਂ ਆਪਾਂ ਆਹ ਫਾਰਮੂਲਾ ਵਰਤਣਾ, ਜੇ ਆਪਾਂ ਇਹਦੇ 100% ਰਿਜ਼ਲਟ ਲੈਣੇ ਆ। ਕੁਛ ਕੁ ਪ੍ਰੋਡਕਟ ਵੀ ਪੈਂਦੇ ਆ ਲਤੜਾਈ ਤੋਂ ਪਹਿਲਾਂ, ਤੁਸੀਂ ਉਹ ਵੀ ਪਾ ਸਕਦੇ ਹੋ, ਕੁਛ ਬਾਅਦ 'ਚ ਪੈਂਦੇ ਆ, ਪਰ ਜੇ ਤੁਸੀਂ ਕੁਛ ਵੀ ਨਹੀਂ ਪਾਉਣਾ, ਇਸ ਹਿਸਾਬ ਨਾਲ ਲਤੜਾਈ ਕਰਨੀ ਆ ਤਾਂ ਵੀ ਤੁਹਾਨੂੰ ਰਿਜ਼ਲਟ ਮਿਲਣਗੇ। ਪਰ ਵਾਹਣ ਦੇ ਵਿੱਚ ਗਿੱਲ ਹੋਣੀ ਜਿਹੜੀ ਉਹ ਲਾਜ਼ਮੀ ਹੈ। ਜਿਵੇਂ ਹੁਣ ਆਹ ਸੁੱਕਿਆ ਪਿਆ, ਇਹਦੇ ਰਿਜ਼ਲਟ ਇਹਨੂੰ ਬਹੁਤ ਘੱਟ ਮਿਲਣਗੇ। ਤੇ ਇਹ ਵਾਲਾ ਸੱਜਣੋ ਵਾਹਣ ਉਹ ਹੈਗਾ ਜਿਹੜਾ ਥੋੜ੍ਹਾ ਜਿਹਾ ਠੇਕੇ ਤੇ ਘੱਟ ਲੱਗਦਾ, ਕਿਉਂਕਿ ਪਾਣੀ ਜ਼ਿਆਦਾ ਪੀਂਦਾ, ਪਾਣੀ ਦਾ ਪ੍ਰਬੰਧ ਇੱਥੇ ਘੱਟ ਹੈਗਾ। ਤੇ ਜਿਵੇਂ ਉਹ ਵਾਲੇ ਸਿਰੇ ਵਾਲੇ ਕਿਆਰੇ ਹੈਗੇ, ਉਹਨਾਂ 'ਚ ਬੱਤ ਜ਼ਿਆਦਾ ਹੈਗੀ, ਉਹਨਾਂ 'ਚ ਝੋਨਾ ਵਧੀਆ ਤਰੀਕੇ ਨਾਲ ਚੱਲੂਗਾ। ਜਿਹੜਾ ਆਹ ਇੱਥੇ ਸੁੱਕ ਚੁੱਕਿਆ, ਇੱਥੇ ਝੋਨਾ ਜਿਹੜਾ ਉਹ ਥੋੜ੍ਹਾ ਜਿਹਾ ਘੱਟ, ਜਿਵੇਂ ਇਹ ਫਾਰਮੂਲਾ ਥੋੜ੍ਹਾ ਜਿਹਾ ਘੱਟ ਰਿਜ਼ਲਟ ਦਿਖਾਊਗਾ। ਬਾਕੀ ਮਿੱਤਰ ਪਿਆਰਿਓ, ਜਿਹੜੇ ਜਿਹੜੇ ਮਿੱਤਰਾਂ ਨੇ ਇਹ ਵਾਲਾ ਤਰੀਕਾ ਵਰਤਿਆ ਉਹਨਾਂ ਨੂੰ ਤਾਂ ਇਹਦੇ ਰਿਜ਼ਲਟ ਪਤਾ ਹੈ, ਤੇ ਉਹ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਆਪਾਂ ਹੋਰ ਚੰਗਾ ਇਹਨੂੰ ਕਿਵੇਂ ਕਰ ਸਕਦੇ ਹਾਂ। ਤੇ ਜਿਹੜੇ ਜਿਹੜੇ ਸੱਜਣਾਂ ਨੂੰ ਇਹ ਫਾਰਮੂਲਾ ਲੱਗਦਾ ਵੀ ਗੱਪ ਬਈ ਇਹਨੇ ਕੋਈ ਕੰਮ ਨਹੀਂ ਕਰਨਾ, ਉਹ ਤੁਸੀਂ ਥੋੜ੍ਹੀ ਘਣੀ ਜਗ੍ਹਾ 'ਚ ਜ਼ਰੂਰ ਇੱਕ ਵਾਰੀ ਵਰਤ ਕੇ ਦੇਖ ਲਿਓ, ਅਗਲੇ ਸਾਲ ਤੁਹਾਨੂੰ ਆਪਣੇ ਆਪ ਇਹ ਗੱਲ ਸੱਚ ਲੱਗਣ ਲੱਗ ਜੂਗੀ ਜੇ ਤੁਹਾਨੂੰ ਗੱਪ ਲੱਗ ਰਹੀ ਹੈ। ਬਾਕੀ ਮੈਂ ਮਿੱਤਰੋ ਵੀਡੀਓ ਦਾ ਕਰਨ ਲੱਗਿਆ ਐਂਡ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆਪਣੇ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮਿੱਤਰ ਪਿਆਰਿਓ ਵੀ ਇਸ ਫਾਰਮੂਲੇ ਦਾ ਰਿਜ਼ਲਟ ਆਪਾਂ ਹੋਰ ਵਧੀਆ ਕਰਨ ਵਾਸਤੇ ਕੀ ਕੁਛ ਕਰ ਸਕਦੇ ਹਾਂ। ਧੰਨਵਾਦ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।